ਪਹਿਲਾਂ ਤਾਂ ਪੰਡਾਲ ਜਿਹੜਾ ਇੱਕ ਸੀ, ਹੁਣ ਪੰਡਾਲ ਦੋ ਹੋ ਗਏ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆ ਦੂਸਰੀ ਤਰਫ ਵੀ ਤਸਵੀਰਾਂ ਵਿਖਾਈਆਂ ਜਾਣ ਕਿ ਜੇ ਗੱਲ ਕਰੀਏ ਤਾਂ ਯੋਧਿਆਂ ਨੇ ਦੋ ਤੰਬੂ ਲਗਾ ਲਏ ਨੇ ਤੇ ਹੁਣ ਜੇ ਦੋ ਤੰਬੂ ਲੱਗ ਗਏ ਆ, ਜੇ ਤੁਸੀਂ ਵੇਖਦੇ ਹੋ ਕਿ ਕੱਲ ਦਾ ਤੰਬੂ ਇੱਕ ਸੀ, ਅੱਜ ਦੋ ਹੋ ਗਿਆ, ਤਾਂ ਹੋ ਸਕਦਾ ਇਹ ਤੰਬੂ ਸੌ ਹੋ ਜਾਵੇ। ਇਹ ਲੋਕ ਜਿਹੜੇ ਆ ਹੁਣ ਵੱਧਦੇ ਜਾਣਗੇ। ਹੁਣ ਲੋਕ ਜਾਗਰੂਕ ਹੋ ਗਏ ਨੇ। ਜੇ ਗੱਲ ਕਰੀਏ ਤਾਂ ਹੁਣ ਟੈਂਟਾਂ ਦੇ ਅੰਦਰ ਲੰਗਰ ਆਉਣੇ ਸ਼ੁਰੂ ਹੋ ਗਏ ਨੇ, ਹੁਣ ਲੰਗਰਾਂ ਦਾ ਸਮਾਨ ਵੀ ਲੱਗ ਗਿਆ। ਮੁਕੇਰੀਆਂ ਦੇ ਉਸ ਧਰਨੇ ਉੱਤੇ ਖੜੇ ਆ ਜਿੱਥੇ ਯੋਧਿਆਂ ਦੇ ਨਾਲ ਇੱਕ ਟੱਕਰਾ ਹੋਣਾ ਸਰਕਾਰਾਂ ਦਾ, ਔਰ ਸਰਕਾਰਾਂ ਨੇ ਕੀ ਕਰਿਆ ਕਿ ਕਾਲਾ ਕਾਨੂੰਨ ਥੋਪ ਦਿੱਤਾ, ਉਹਨਾਂ ਉੱਤੇ ਥੋਪ ਦਿੱਤਾ ਜਿਹੜੇ ਕਾਨੂੰਨ ਝੱਲਦੇ ਆਏ ਨੇ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਇਹ ਪ੍ਰਕਿਰਿਆ ਨਿਭਾਈ ਆ। ਜੇ ਗੱਲ ਕਰੀਏ ਤਾਂ ਮੁਕੇਰੀਆਂ ਦੇ ਵਿੱਚ ਧਰਨਾ, ਜੇ ਲੰਗਰਾਂ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਲੰਗਰਾਂ ਦੇ ਸਮਾਨ ਆ ਸਮਾਨ ਪਹੁੰਚ ਗਏ ਨੇ ਔਰ ਭਰਾਵਾਂ ਨੂੰ ਜਿਹੜੀ ਆ ਖਾਣ ਪੀਣ ਦੀ ਕੋਈ ਕਮੀ ਨਹੀਂ ਇੱਥੇ ਆਵੇਗੀ। ਜੇ ਗੱਲ ਕਰੀਏ ਤਾਂ ਸਰਕਾਰਾਂ ਨੇ ਜੋ ਧੱਕਾ ਕੀਤਾ, ਉਹ ਧੱਕਾ ਅੱਜ ਜਿਹੜਾ ਵਾ ਨਾ ਪੂਰੀ ਤਰ੍ਹਾਂ ਮੋੜਿਆ ਜਾਵੇਗਾ ਕਿ ਧੱਕਾ ਕੀ ਹੁੰਦਾ, ਇਹ ਤਾਂ ਹੁਣ ਸਰਦਾਰ ਹੀ ਦੱਸਣਗੇ। ਜੇ ਗੱਲ ਕਰੀਏ ਤਾਂ ਚਾਹ ਦਾ ਪਤੀਲਾ ਵੇਖ ਸਕਦੇ ਹੋ ਤੁਸੀਂ ਔਰ ਸਵੇਰ ਦਾ ਟਾਈਮ ਹੈ, ਆਹ ਵੇਖ ਸਕਦੇ ਹੋ ਤੁਸੀਂ ਕਿ ਸਾਢੇ ਸੱਤ ਹੋਏ ਨੇ ਅਜੇ ਔਰ ਭਰਾ ਖੜ ਗਏ ਨੇ। ਔਰ ਭਰਾਵਾਂ ਨਾਲ ਗੱਲ ਕਰਦੇ ਹਾਂ ਕਿ ਕੱਲ ਦਾ ਇੱਕ ਟੈਂਟ ਸੀਗਾ, ਅੱਜ ਦੋ ਹੋ ਗਿਆ, ਤਾਂ ਸੌ ਕਿੰਨੇ ਦਿਨਾਂ ਤੱਕ ਹੋਣਾ? ਸੌ ਵੀ ਜਲਦੀ ਹੋ ਜਾਵੇਗਾ, ਸੌ ਟੈਂਟ ਵੀ ਲੱਗੇਗਾ ਔਰ ਗੱਡੀਆਂ ਤੇ ਗੱਡੀਆਂ ਖੜ ਗਈਆਂ ਨੇ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ। ਮੈਂ ਜਾਂ ਇਹ ਕਾਲੇ ਕਾਨੂੰਨਾਂ ਦਾ ਜਿਹੜਾ ਸਰਕਾਰ ਨੇ ਥੋਪਿਆ, ਇਹਨੂੰ ਕਿਵੇਂ ਵੇਖਦੇ ਹੋ ਕਿ ਜਾਗਰੂਕ ਹੋਣਾ ਚਾਹੀਦਾ ਲੋਕਾਂ ਨੂੰ ਜਾਂ ਨਹੀਂ?
ਜਾਗਰੂਕ ਤੇ ਸਾਰਿਆਂ ਨੂੰ ਹੋਣਾ ਚਾਹੀਦਾ ਜੀ। ਕਾਨੂੰਨ ਸਭ ਵਾਸਤੇ ਇੱਕ ਹੈਗਾ ਜੀ, ਇਕੱਲਾ ਡਰਾਈਵਰਾਂ ਵਾਸਤੇ ਨਹੀਂ ਹੈਗਾ, ਠੀਕ ਹੈ ਜੀ।
ਇਹ ਕਾਰਾਂ ਵਾਲੇ ਵੀ ਲਪੇਟੇ ਜਾਣਗੇ,
ਕਾਰਾਂ ਵਾਲੇ ਵੀ, ਬਾਈਕ ਵਾਲੇ ਵੀ ਜੀ, ਠੀਕ ਹੈ, ਚਾਹੇ ਲੇਡੀਜ਼ ਹੈ ਚਾਹੇ ਜੈਂਟਸ ਹੈ, ਕਾਨੂੰਨ ਤਾਂ ਸਭ ਵਾਸਤੇ ਇੱਕ ਹੈ ਨਾ ਜੀ।
ਅਸੀਂ ਰੌਲਾ ਤਾਂ ਜ਼ਿਆਦਾ ਪਾਉਂਦੇ ਜੀ,
ਅਸੀਂ ਰੌਲਾ ਤਾਂ ਪਾਉਂਦੇ।
ਭਰਾ ਕੀ ਕਹਿਣਾ ਚਾਹੁੰਦਾ ਏ?
ਅਸੀਂ ਰੌਲਾ ਤਾਂ ਜ਼ਿਆਦਾ ਪਾਉਂਦੇ ਟਰੱਕਾਂ ਵਾਲੇ ਕਿ ਗਲਤੀਆਂ ਸਾਡੀਆਂ ਕੱਢੀਆਂ ਜਾਂਦੀਆਂ ਨੇ। ਅਸੀਂ ਤਾਂ ਜ਼ਿਆਦਾ ਸੀਰੀਅਸ ਗੱਲ ਲੈ ਰਹੇ, ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ। ਹਰ ਘਰ ਦੇ ਵਿੱਚ ਮੋਟਰਸਾਈਕਲ ਤੇ ਸਕੂਟਰੀ ਦੇ ਹਰ ਘਰ 'ਚ ਜਨਾਨੀ ਵੀ ਚਲਾਉਂਦੀ, ਬੱਚੇ ਵੀ ਚਲਾਉਂਦੇ ਨੇ, ਹਰ ਕੋਈ ਚਲਾਉਂਦਾ ਆ। ਤੇ ਕਾਨੂੰਨ ਸਾਰਿਆਂ ਵਾਸਤੇ ਕਿ ਸਾਰਿਆਂ ਨੂੰ ਸਾਡੇ ਨਾਲ ਖੜਨਾ ਚਾਹੀਦਾ ਆ।
ਤੇ ਜੇ ਕੋਈ ਸਕੂਟਰੀ ਵਾਲਾ ਜਾਂ ਕਾਰ ਵਾਲਾ ਜੇ ਪੈਦਲ ਵਾਲੇ 'ਚ ਵੱਜ ਜਾਂਦਾ, ਮੁਸੀਬਤ ਤੇ ਆਪੇ ਖੜੀ ਹੋ ਜਾਣੀ ਹੈ।
ਉਹਨੂੰ ਉਹਨੂੰ ਵੀ ਉਨੀ ਪੈਣੀ ਹੈ।
ਉਹ ਮਤ ਸੋਚੇ ਸਕੂਟਰੀ ਵਾਲਾ ਕਿ ਮੈਂ ਕਿਹੜਾ ਟਰੱਕ 'ਚ ਹੀ ਜ਼ਰੂਰੀ ਵੱਜਣਾ, ਪੈਦਲ ਵਾਲੇ 'ਚ ਹੀ ਵੱਜ ਸਕਦੇ ਆ।
ਹਾਂਜੀ, ਹੁਣ ਮੇਰੇ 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 ਚਾਰ ਬੱਚੇ, ਮੇਰੇ ਤਿੰਨਾਂ ਮੇਰੇ ਕੋਲ ਤਿੰਨ ਸਕੂਟਰੀਆਂ ਨੇ, ਮੇਰੇ ਬੱਚੇ ਚਲਾਉਂਦੇ ਆ ਕਿ ਉਹਨਾਂ ਦੀ ਉਮਰ ਅਜੇ ਅਠਾਰਾਂ ਸਾਲ ਨਹੀਂ ਹੈਗੀ ਆ, ਲਾਇਸੈਂਸ ਹੈ ਨਹੀਂ ਉਹਨਾਂ ਦੇ ਕੋਲ, ਤੇ ਕਾਨੂੰਨ ਉਹਨਾਂ ਦਾ ਵੀ ਉਨਾ ਹੀ ਹੈ। ਇਹ ਤਾਂ ਹਰ ਘਰ ਵਾਸਤੇ ਖੜਨਾ ਚਾਹੀਦਾ। ਮੰਨ ਕੇ ਚੱਲੋ ਤੁਸੀਂ ਅਠਾਨਵੇਂ ਪਰਸੈਂਟ ਘਰਾਂ 'ਚ ਕਾਰਾਂ ਨੇ, ਦੋ ਪਰਸੈਂਟ ਘਰ ਐਸੇ ਹੋਣਗੇ ਜਿਹਨਾਂ ਕੋਲ ਕਾਰ ਨਹੀਂ ਹੈਗੀ ਆ, ਪਰ ਸਕੂਟਰ ਮੋਟਰਸਾਈਕਲ ਹਰ ਘਰ ਦੇ ਵਿੱਚ ਹੈਗਾ ਆ। ਹਰ ਇੱਕ ਨੂੰ ਸਾਡਾ ਸਾਥ ਦੇਣਾ ਚਾਹੀਦਾ ਹੈ, ਸਭ ਵਾਸਤੇ ਬਣਦਾ ਕਾਨੂੰਨ, ਸਾਰਿਆਂ ਵਾਸਤੇ ਇੱਕੋ ਹੀ ਹੈ। ਅਸੀਂ ਤਾਂ ਜ਼ਿਆਦਾ ਰੌਲਾ ਪਾਉਂਦੇ ਕਿ ਵੱਡੀ ਗੱਡੀ ਦੀ ਗਲਤੀ ਕੱਢੀ ਜਾਂਦੀ ਹੈ। ਅਸੀਂ ਤਾਂ ਹਾਂਜੀ ਹਾਂਜੀ
ਗੱਲ ਤੇ ਇਹੀ ਹੈ ਨਾ ਕਿ ਜਿਹੜਾ ਡਰਾਈਵਰ ਜੀ ਭੱਜ ਜਾਂਦਾ, ਭੱਜ ਕਈ ਤਾਂ ਡਰਾਈਵਰ ਖੜਦੇ ਵੀ ਹੈਗੇ ਆ, ਕਈ ਖੜਦੇ ਆ ਤੇ ਤਾਂ ਵੀ ਲਿਖਿਆ ਜਾਂਦਾ, ਜਿਹੜਾ ਬਿਆਨ ਦਿੱਤੇ ਜਾਂਦਾ ਡਰਾਈਵਰ ਭੱਜ ਗਿਆ ਸੀ, ਫਿਰ ਬਿਆਨ ਇੱਥੇ ਆ ਜਾਂਦੇ ਆ।
ਖੜਦੇ ਵੀ ਹੈਗੇ ਜੀ, ਖੜਦੇ ਵੀ ਖੜਦੇ, ਭੱਜ ਗਿਆ ਜੀ, ਭੱਜ ਗਿਆ ਸੀਗਾ ਜੀ। ਇਸ ਕਰਕੇ ਬਾਕੀ ਬੰਦਾ ਆਪਦੀ ਆਪਦੀ ਮਾਰ ਤੋੜ ਦੇਣੀ ਤੋੜ ਦੇਣੀ ਬਹੁਤ ਵਾਰੀ ਆ।
ਫਿਰ ਜਿਹੜਾ ਡਰਾਈਵਰ ਨੂੰ ਮਾਰ ਕੁਟਾਈ ਕਰ ਦੇਣੀ, ਗੱਡੀਆਂ ਤੋੜ ਦੇਣੀਆਂ।
ਤੁਸੀਂ ਇਹ ਦੇਖੋ, ਛੇ ਮਹੀਨੇ ਪਹਿਲਾਂ ਦੀ ਵੀਡੀਓ ਹੁਣ ਵੀ ਮੋਬਾਈਲ 'ਤੇ ਸਾਡੇ ਪਈ ਹੈ। ਆਪਣਾ ਆਂਧਰਾ ਕੀ ਖੈਰ ਤਾਮਿਲਨਾਡੂ ਦੀ ਗੱਲ ਆ, ਗੁਜਰਾਤ ਤੋਂ ਬੰਦਾ ਗੱਡੀ ਲੈ ਕੇ, ਹੁਸ਼ਿਆਰਪੁਰ ਦਾ ਬੰਦਾ ਸੀਗਾ, ਟੈਂਪੂ ਦੇ ਮਗਰ ਬੰਨ੍ਹ ਕੇ ਕੁੱਟ-ਕੁੱਟ ਕੇ ਮਾਰਤਾ, ਉਹ ਕੁੱਟ-ਕੁੱਟ ਕੇ ਮਾਰਿਆ ਆ। ਸਾਰੇ ਬੰਦੇ ਨੂੰ ਬਾਈ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਆ।
ਸਾਰੇ ਬੰਦੇ ਨੂੰ ਪਤਾ ਹੈਗਾ ਇਸ ਗੱਲ ਦਾ।
ਫਿਰ ਕੱਲ ਕੱਲ ਇੱਕ ਗੱਲ ਹੋਈ ਸੀਗੀ ਕਿ ਜੋ ਖੰਭੇ ਦੇ ਵਿੱਚ ਗੱਡੀ ਵੱਜ ਗਈ ਆ ਤਾਂ ਤਾਂ ਵੀ ਲੋਕਾਂ ਨੇ ਕੁੱਟ ਦਿੱਤਾ ਸੀ ਉਹਨੂੰ।
ਹਾਂਜੀ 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 ਤਾਂ ਵੀ ਤਾਂ ਵੀ ਕੁੱਟ ਦਿੱਤਾ ਸੀ। ਫਿਰ ਦੇਖੋ ਤੁਸੀਂ, ਇੱਕ ਵੀਡੀਓ ਆ ਰਹੀ ਹੈ, ਚੌਦਾਂ ਚੱਕੀ ਗੱਡੀ ਥੱਲੇ ਬੰਦਾ ਤੁਰਿਆ ਜਾ ਰਿਹਾ, ਉਧਰੋਂ ਗੱਡੀ ਆ ਰਹੀ ਹੈ, ਬੰਦਾ ਭੱਜ ਕੇ ਮਗਰਲੇ ਟਾਇਰਾਂ ਥੱਲੇ ਵੜ ਜਾਂਦਾ ਹੈ। ਉਹ 'ਚ ਦੱਸੋ ਬੰਦੇ ਦਾ ਕੀ ਕਸੂਰ ਹੈ ਡਰਾਈਵਰ ਦਾ? ਉਹ ਤਾਂ ਗੱਡੀ ਛੱਡ ਕੇ ਭੱਜੂਗਾ ਹੀ ਨਾ, ਉਹ ਉਹਦਾ ਕਸੂਰ ਵੀ ਕੋਈ ਨਹੀਂਗਾ, ਕਸੂਰ ਮੰਨਿਆ ਵੀ ਉਹਦਾ ਹੀ ਜਾਣਾ ਆ। ਸਾਡੇ ਪਹਿਲਾਂ ਤਾਂ ਧੱਕਾ ਹੁੰਦਾ, ਹੁਣ ਵੀ ਧੱਕਾ ਹੋ ਰਿਹਾ।
ਇਹ ਜੋ ਕਾਨੂੰਨ ਹੈ, ਇਹ ਕਹਿਣ ਦਾ ਭਾਵ ਹੈ ਗੱਲ ਫਿਰ ਉੱਥੇ ਆ ਗਈ ਕਿ ਸਾਰਿਆਂ ਵਾਸਤੇ ਆ, ਸਾਰਿਆਂ ਨੂੰ ਖੜਨਾ ਪਏਗਾ, ਜ਼ਰੂਰੀ ਨਹੀਂ ਸਾਰੇ ਟਰੱਕਾਂ ਵਾਲੇ ਆ, ਇਹ ਜਿਨ੍ਹਾਂ ਦੇ ਘਰ ਕਨਵੈਂਸ ਹੈ ਉਹਨਾਂ ਸਾਰਿਆਂ ਨੇ ਹੀ ਹੋਣਾ।
ਹਾਂਜੀ, ਸਾਰਿਆਂ ਵਾਸਤੇ, ਹਾਂ, ਸਾਰਿਆਂ ਨੂੰ ਖੜਨਾ ਪਏਗਾ। ਹਾਂਜੀ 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 ਸਾਰਿਆਂ ਨੇ ਹੋਣਾ, ਸਾਰਿਆਂ ਸਾਰਿਆਂ ਨੂੰ ਖੜਨਾ ਚਾਹੀਦਾ, ਹੱਕ ਹੈ ਸਾਰਿਆਂ ਦਾ ਖੜਨ ਦਾ, ਹੱਕ ਹੈ ਸਾਰਿਆਂ ਦਾ।
ਜੀ ਗੱਲ ਕਰੀਏ ਤਾਂ ਇੱਥੇ ਸਰਦਾਰ ਜੀ ਉਹ ਖੜੇ ਨੇ ਜਿਹੜੇ ਅਗਵਾਈ ਕਰ ਰਹੇ ਨੇ ਮੋਰਚੇ ਦੀ, ਤੇ ਜੇ ਗੱਲ ਕਰੀਏ ਤਾਂ ਕੀ ਕਹਿਣਾ ਇਹਨਾਂ ਦਾ ਕਿ ਕੀ ਹੋਣਾ ਚਾਹੀਦਾ ਔਰ ਸਰਕਾਰ ਨੇ ਇਸ ਤਰ੍ਹਾਂ ਦਾ ਧੱਕਾ ਕਰਨ ਦੀ ਸੋਚੀ ਕਿਵੇਂ ਹੈ? ਜੇ ਸੋਚੀ ਹੈ ਤਾਂ ਸੋਚਾਂ ਬਦਲਣੀਆਂ ਪੈਣਗੀਆਂ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੋਰਚਾ ਸਾਡਾ ਸਾਰਿਆਂ ਦਾ ਸਾਂਝਾ ਜੀ, ਡਰਾਈਵਰ ਭਾਈਚਾਰੇ ਦਾ। ਇੱਥੋਂ ਅਲੱਗ-ਅਲੱਗ ਸ਼ਹਿਰਾਂ ਤੋਂ, ਪੰਜਾਬ ਤੋਂ ਸਾਡੇ ਸਾਡੇ ਵੀਰ ਪਹੁੰਚ ਚੁੱਕੇ ਆ। ਅੱਜ ਮੋਰਚੇ ਦੀ ਦੂਸਰੀ ਰਾਤ ਤੇ ਤੀਸਰਾ ਦਿਨ ਸ਼ੁਰੂ ਹੋ ਗਿਆ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ, ਅੱਜ ਚਾਰ ਇੱਕ ਦੋ ਹਜ਼ਾਰ ਤੇਈ ਚੌਵੀ ਦਾ ਦਿਨ, ਤੇ ਸਰਕਾਰ ਨੂੰ ਅਜੇ ਤੱਕ ਸਾਡੀ ਕਿਤੇ ਵੀ ਆਵਾਜ਼ ਨਹੀਂ ਸੁਣੀ। ਸਾਡੇ ਸਾਰੇ ਵੀਰਾਂ ਨੇ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਸਾਡੇ ਜਿਹੜਾ ਮੀਡੀਆ ਆ ਉਹਦੇ ਥਰੂ ਸਾਰਿਆਂ ਨੇ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ, ਲੇਕਿਨ ਕੋਈ ਵੀ ਸਰਕਾਰੀ ਨੁਮਾਇੰਦਾ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ। ਕਿਸੇ ਨੂੰ ਇਹਦੇ ਬਾਰੇ ਪਤਾ ਨਹੀਂ ਆ। ਬਾਕੀ ਗੱਲ ਕਰੀਏ ਜੀ ਆਮ ਲੋਕਾਂ ਦੀ, ਉਹ ਇਹ ਸੋਚਦੇ ਕਿ ਸ਼ਾਇਦ ਇਹ ਇਕੱਲੇ ਟਰੱਕ ਡਰਾਈਵਰਾਂ ਵਾਸਤੇ ਕਾਨੂੰਨ ਬਣਿਆ ਤੇ ਇਕੱਲੇ ਉਹਨਾਂ ਨੂੰ ਹੀ ਜੇਲ੍ਹ ਕੱਟਣੀ ਪੈਣੀ ਆ। ਮੈਂ ਇੱਥੋਂ ਤੁਹਾਡੇ ਮੀਡੀਆ ਦੇ ਰਾਹੀਂ ਅੱਜ ਇੱਕ ਗੱਲ ਜ਼ਾਹਰ ਕਰਦੇ ਹਾਂ ਕਿ ਇਹ ਇਕੱਲੇ ਡਰਾਈਵਰਾਂ, ਟਰੱਕ ਡਰਾਈਵਰਾਂ ਵਾਸਤੇ ਨਹੀਂ ਆ, ਇਹ ਇੱਕ ਟੂ ਵੀਲਰ ਤੋਂ ਲੈ ਕੇ ਬਾਕੀ ਜਿੰਨੀ ਵੀ ਬਾਈ ਚੱਕਾ ਗੱਡੀ ਤੱਕ ਇੱਥੇ ਸਾਡੇ ਇੰਡੀਆ ਦੇ ਵਿੱਚ ਗੱਡੀ ਚੱਲਦੀ, ਸਾਰਿਆਂ ਵਾਸਤੇ ਕਾਨੂੰਨ ਆ। ਇਹ ਨਾ ਸੋਚੋ ਕਿ ਅਸੀਂ ਰਜਾਈਆਂ ਦੀਆਂ ਕੰਨੀਆਂ ਦੱਬ ਕੇ ਘਰਾਂ 'ਚ ਸੁੱਤੇ ਰਹੀਏ, ਇਹ ਇਕੱਲੇ ਡਰਾਈਵਰ, ਟਰੱਕ ਡਰਾਈਵਰ ਰੋਡ ਤੇ ਧੱਕੇ ਖਾਣ। ਹੋ ਸਕਦਾ ਪਰਮਾਤਮਾ ਇਹ ਵਿਧ ਬਣਾਈ ਹੋਵੇ, ਅਸੀਂ ਇੱਥੇ ਦੁੱਖ ਕਸ਼ਟ ਝੱਲ ਰਹੇ ਹਾਂ, ਉਹ ਬਾਅਦ 'ਚ ਉਹਨਾਂ ਨੂੰ ਕੱਟਣਾ ਪਵੇ ਜਿਹੜੇ ਅੱਜ ਆਪੋ ਆਪਣੇ ਘਰਾਂ 'ਚ ਬੈਠੇ ਆ। ਤੇ ਇਸ ਕਰਕੇ ਅਸੀਂ ਇੱਥੋਂ ਮੰਚ ਤੋਂ ਕੱਲ੍ਹ ਵੀ ਖੁੱਲ੍ਹਾ ਹੋਕਾ ਦਿੱਤਾ ਸੀ ਸਾਰਿਆਂ ਨੂੰ ਕਿ ਭਰਾਵੋ ਆਓ ਇੱਥੇ ਸਾਡੇ ਨਾਲ ਬੈਠੋ, ਸਾਡਾ ਸਹਿਯੋਗ ਕਰੋ, ਤਾਂ ਜੋ ਅਸੀਂ ਸਾਰੇ ਆਪਣੀ ਆਵਾਜ਼ ਨੂੰ ਬੁਲੰਦ ਕਰਕੇ ਇਸ ਸਰਕਾਰ ਦੇ ਕੰਨਾਂ ਤੱਕ ਇਸ ਆਵਾਜ਼ ਨੂੰ ਪਹੁੰਚਾਈਏ, ਇਸ ਕਾਨੂੰਨ ਨੂੰ ਰੱਦ ਕਰਾਉਣ ਵਿੱਚ ਸਾਡੀ ਸਹਾਇਤਾ ਕਰੋ। ਤੇ ਅਜੇ ਤੱਕ ਸਾਡੇ ਪੰਜਾਬ ਦੀਆਂ ਕੁਝ ਯੂਨੀਅਨਾਂ ਸਾਡੇ ਤੱਕ ਪਹੁੰਚੀਆਂ, ਕੁਝ ਨਹੀਂ ਪਹੁੰਚੀਆਂ। ਬਾਕੀ ਇਹ ਆ ਵੀ ਰੋਸ ਮੁਜ਼ਾਹਰਾ ਸਾਰੇ ਆਪੋ ਆਪਣੇ ਤਰੀਕੇ ਨਾਲ ਕਰ ਰਹੇ ਆ। ਅਸੀਂ ਇਹ ਹੁਸ਼ਿਆਰਪੁਰ ਤੋਂ ਚੱਲ ਕੇ ਇੱਥੇ ਮੁਕੇਰੀਆਂ ਆਏ ਆ ਲਾਉਣ ਨੂੰ ਮੋਰਚਾ। ਅਸੀਂ ਆਪਣਾ ਹੁਸ਼ਿਆਰਪੁਰ ਵੀ ਲਾ ਸਕਦੇ ਸੀ, ਲੇਕਿਨ ਅਸੀਂ ਇਸ ਮੋਰਚੇ ਨੂੰ ਜਿਹੜਾ ਮੁਕੇਰੀਆਂ ਐਮਾ ਮੰਗੜ ਦੇ ਵਿੱਚ ਲੱਗਾ ਹੋਇਆ, ਇਸ ਨੂੰ ਆਪਾਂ ਆਪਣੇ ਪੂਰੇ ਪੰਜਾਬ ਦਾ ਸਭ ਤੋਂ ਵੱਡਾ ਮੋਰਚਾ ਬਣਾਉਣਾ। ਤੇ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਸਾਰੇ ਇੱਥੇ ਇੱਕ ਇਕਜੁੱਟ ਹੋ, ਇੱਥੇ ਆਓ, ਇਹ ਇਸ ਮੋਰਚੇ ਨੂੰ ਆਪਾਂ ਵੱਡਾ ਭਾਰੀ ਇਕੱਠ ਦੇ ਰੂਪ ਵਿੱਚ ਦਿਖਾਈਏ।
ਹਰ ਆਦਮੀ ਨੂੰ ਇੱਥੇ ਲੰਗਰ ਮਿਲੇਗਾ, ਹਰ ਆਦਮੀ ਨੂੰ ਜਿਹੜੀ ਆ ਬਹਿਣ ਦੀ ਸੁਵਿਧਾ ਮਿਲੇਗੀ।
ਤੁਸੀਂ ਨਾ ਇੱਕ ਵਾਰੀ ਕੈਮਰਾ ਘੁਮਾ ਦਿਓ ਸਾਰੇ, ਅਸੀਂ ਸਾਰੇ ਰਾਤ ਅੱਜ ਦੋ ਰਾਤਾਂ ਇੱਥੇ ਕੱਟ ਲਈਆਂ। ਲੰਗਰ ਗੁਰੂ ਕੇ ਚੱਲ ਰਹੇ ਆ, ਹਲਵਾਈ ਲੱਗੇ ਹੋਏ ਆ, ਸਾਡੇ ਸੇਵਾਦਾਰ ਨਾਲ ਲੱਗੇ ਹੋਏ ਆ, ਉਹ ਗੱਦੇ ਲੱਗੇ ਆ, ਗੱਡੀਆਂ ਖੜੀਆਂ। ਜੇ ਕੋਈ ਮੌਸਮ ਖਰਾਬ ਹੋ ਜਾਂਦਾ, ਵਾਟਰਪ੍ਰੂਫ ਟੈਂਟ ਲਵਾ ਦਿੱਤਾ ਅੱਜ, ਤੇ ਸਾਰੀ ਸੁੱਖ ਸੁਵਿਧਾ, ਬਾਹਰ ਬਾਥਰੂਮ ਵਗੈਰਾ, ਨਹਾਉਣ ਦੀ, ਹਰ ਇੱਕ ਚੀਜ਼ ਦੀ, ਟੈਂਕਰ ਖੜੇ ਕੀਤੇ ਆ ਇੱਥੇ। ਕਿਸੇ ਚੀਜ਼ ਦੀ ਵੀ ਪਰੇਸ਼ਾਨੀ ਨਹੀਂ। ਜਿਸ ਤਰ੍ਹਾਂ ਘਰ ਰਾਤ ਕੱਟੋਗੇ ਤੇ ਇੱਥੇ ਵੀ ਰਾਤ ਉਸੇ ਤਰ੍ਹਾਂ ਕੱਟੀ ਜਾਏਗੀ।
ਗੱਲ ਕਰੀਏ ਤਾਂ ਕਾਨੂੰਨਾਂ ਦੀ, ਇਹ ਕਾਨੂੰਨ ਜੋ ਹੈ ਇਹ ਜੇ ਵਾਪਸ ਨਹੀਂ ਹੁੰਦੇ ਤਾਂ ਇਸੇ ਤਰ੍ਹਾਂ ਜੋ ਪੰਜਾਬੀ ਨੇ, ਜੋ ਸਰਦਾਰ ਨੇ ਜਾਂ ਹੋਰ ਡਰਾਈਵਰ ਭਾਈਚਾਰਾ, ਸਾਰੀ ਕਮਿਊਨਿਟੀ ਦੀ ਗੱਲ ਕਰੀਏ ਤਾਂ ਸਾਰੀਆਂ ਕਮਿਊਨਿਟੀਆਂ ਦੇ ਵਿੱਚ ਆਉਂਦੀਆਂ ਨੇ ਔਰ ਹਰ ਪਰਿਵਾਰ ਦੇ ਵਿੱਚ ਇੱਕ ਗੱਡੀ ਆ, ਇੱਕ ਟਰੱਕ ਨਹੀਂ ਆ। ਕਾਰਾਂ ਜ਼ਰੂਰ ਹੈਗੀਆਂ, ਸਕੂਟਰੀਆਂ ਜ਼ਰੂਰ ਹੈਗੀਆਂ। ਔਰ ਜਦੋਂ ਸਕੂਟਰੀ ਵਾਲਾ ਕਿਸੇ ਪੈਦਲ ਨਾਲ ਵੱਜ ਗਿਆ ਤਾਂ ਜੋ ਕਾਨੂੰਨ ਹੈ ਉਹ ਇਹੋ ਹੀ ਕਹੇਗਾ, ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਜੁਰਮਾਨਾ ਇਹੋ ਹੋਏਗਾ ਸਕੂਟਰੀ ਵਾਲੇ ਤੇ। ਜਿਵੇਂ ਮੈਂ ਅੱਜ ਅਸੀਂ ਵੇਖਿਆ ਕਿ ਇੱਕ ਆਟੋ ਵਾਲਾ ਆ ਰਿਹਾ, ਆਟੋ ਵਾਲਾ ਆ ਰਿਹਾ ਔਰ ਪੈਦਲ ਵਾਲੇ ਜਿਹੜੇ ਜੀਟੀ ਰੋਡ ਤੇ ਸੈਰ ਕਰਦੇ ਨੇ, ਤੇ ਆਟੋ ਵਾਲੇ ਦੀ ਤਾਂ ਮਜਬੂਰੀ ਏ ਕਿ ਉਹਨੇ ਵਿਚਾਰੇ ਨੇ ਆਪਣੇ ਘਰ ਦੀ ਰੋਜੀ ਰੋਟੀ ਚਲਾਉਣੀ ਏ, ਤੇ ਜੇ ਪੈਦਲ ਵਾਲਾ ਵੱਜ ਗਿਆ ਤਾਂ ਕਸੂਰ ਕਿਹਦਾ? ਇਹੀ ਕਸੂਰ ਜਿਹੜਾ ਵਾ ਉਹ ਆਟੋ ਵਾਲੇ ਦਾ ਨਿਕਲਣਾ। ਉਹ ਮਜਬੂਰੀ ਵਿੱਚ ਹੀ ਇਹ ਮੁਸੀਬਤ ਮੁੱਲ ਲੈ ਰਹੇ ਨੇ ਕਈ ਲੋਕ। ਔਰ ਡਰਾਈਵਰਾਂ ਨੂੰ ਗੱਲ ਕਰੀਏ, ਡਰਾਈਵਰ ਭਰਾਵਾਂ ਨੂੰ ਜਿਹੜੇ ਬੱਸਾਂ ਤੇ ਟਰੱਕ ਚਲਾ ਰਹੇ ਨੇ, ਕਿ ਮਜਬੂਰੀ 'ਚ ਮੁਸੀਬਤ ਮੁੱਲ ਨਾ ਖਰੀਦੋ। ਇਹ ਮਜਬੂਰੀ ਸਿਰਫ ਦਸ ਦਿਨ ਦੀ ਹੈ, ਜੇ ਮੁਸੀਬਤ ਪੈ ਗਈ ਤਾਂ ਸਾਰੀ ਉਮਰ ਦਾ ਰੋਣਾ ਏ, ਫਿਰ ਦਵਾਈਆਂ ਖਾ ਖਾ ਮਰਨਾ ਤੁਸੀਂ। ਤਾਂ ਹੱਕ ਸੱਚ ਲਈ ਖੜੋ, ਬੈਠੋ ਧਰਨਿਆਂ ਦੇ ਉੱਤੇ, ਆਵਾਜ਼ ਬੁਲੰਦ ਕਰੋ, ਸਰਕਾਰਾਂ ਨੂੰ ਜਿਹੜੀ ਹੈ ਉਹ ਚੇਤਾਵਨੀ ਦਿਓ ਕਿ ਇਹ ਜੋ ਕੀਤਾ ਕਿ ਕੀ ਕੀਤਾ ਤੁਸੀਂ, ਜੇ ਸਹੀ ਹੈ ਤਾਂ ਅਸੀਂ ਉਹਦਾ ਜਿਹੜਾ ਇਹਤਰਾਮ ਕਰਦੇ ਹਾਂ ਤੇ ਜੇ ਗਲਤ ਹੈ ਤੇ ਫਿਰ ਕਿਤੇ ਨਾ ਕਿਤੇ ਤੁਸੀਂ ਵੇਖਦੇ ਹੋ ਕਿ ਇਹ ਵਾਪਸ ਹੋਣਾ ਹੈ, ਕਾਨੂੰਨ ਵੀ ਵਾਪਸ ਹੋਏਗਾ ਔਰ ਅਮੈਂਡਮੈਂਟ ਵੀ ਹੋਏਗੀ ਕਿ ਜਿਹੜੇ ਡਰਾਈਵਰਾਂ ਨਾਲ ਧੱਕਾ ਕੀਤਾ ਜਾਂਦਾ, ਜਿਨ੍ਹਾਂ ਨੂੰ ਰੋਡ ਦੇ ਉੱਤੇ ਕੁੱਟਿਆ ਜਾਂਦਾ, ਗੱਡੀ ਵੱਜ ਗਈ ਆ, ਜੇ ਉਹ ਪਹਿਲਾਂ ਗੱਡੀ ਵਾਲਾ ਡਿੱਗ ਜਾਂਦਾ ਉਹ ਤਾਂ ਪਹਿਲਾਂ ਹੀ ਮਰਿਆ ਹੁੰਦਾ, ਲੱਤਾਂ ਤੋਂ ਉਹਦੀਆਂ ਕੰਬ ਜਾਂਦੀਆਂ ਕਿ ਮੇਰੇ ਨਾਲ ਇੰਸੀਡੈਂਟ ਵਾਪਰ ਗਿਆ, ਤੇ ਉਹਨੂੰ ਮਰੇ ਨੂੰ ਫੇਰ ਮਾਰਦੇ ਆ ਕਿ ਹਾਂ ਹਾਂ ਜੀ ਤੂੰ ਜਾਣ ਕੇ ਮਾਰਿਆ। ਧੂਫ ਬੱਤੀਆਂ ਇਹਨਾਂ ਤੋਂ ਬਿਨਾਂ ਕੋਈ ਨਹੀਂ ਕਰਦਾ। ਕਾਰਾਂ ਵਾਲੇ ਅਸੀਂ ਧੂਫ ਬੱਤੀਆਂ ਨਹੀਂ ਕਰਦੇ ਵੇਖੇ, ਅਸੀਂ ਵੀ ਕਾਰ ਲੈ ਕੇ ਘਰੋਂ ਆਏ ਆ ਲੇਕਿਨ ਧੂਫ ਬੱਤੀ ਕਰਕੇ ਨਹੀਂ ਆਏ। ਲੇਕਿਨ ਟਰੱਕਾਂ ਵਾਲੇ ਜੇ ਆਪ ਨਾ ਕਰਨ ਤੇ ਆਪਣੇ ਹੈਲਪਰ ਕੋ ਕਰਾਉਂਦੇ ਆ ਸਵੇਰੇ ਸ਼ਾਮ। ਇਹ ਗੱਲਾਂ ਵਿਚਾਰਨ ਵਾਲੀਆਂ ਨੇ ਔਰ ਸਮਝਣ ਵਾਲੀਆਂ ਨੇ। ਜਿਹਨੇ ਅੱਗੇ ਡਰਾਈਵਰ ਰੱਖਿਆ ਉਹਨੂੰ ਕੀ ਪਤਾ ਕਿ ਡਰਾਈਵਰੀ ਕੀ ਹੁੰਦੀ ਏ, ਜਿਹਨੇ ਘੁੰਮਣ ਵਾਲੀ ਕੁਰਸੀ ਤੇ ਬਹਿ ਕੇ ਬਿਆਨ ਦੇ ਦਿੱਤੇ। ਔਰ ਅਜੇ ਵੇਖੋ ਕੀ ਬਣਦਾ, ਅਜੇ ਸਰਕਾਰਾਂ ਨੂੰ ਇਹਦੇ ਧਿਆਨ 'ਚ ਲੈਣਾ ਚਾਹੀਦਾ, ਸਰਕਾਰਾਂ ਨੂੰ ਛੇਤੀ ਹੀ ਸੰਭਲ ਜਾਣਾ ਚਾਹੀਦਾ, ਕਿਉਂਕਿ ਇਹ ਡਰਾਈਵਰ ਜਿਹੜਾ ਵਾ ਨਾ, ਜੇ ਮੀਡੀਆ ਚੌਥਾ ਸਤੰਭ ਹੈ ਤਾਂ ਫਿਰ ਤੀਜਾ ਸਤੰਭ ਇਹ ਵੀ ਗਿਣਿਆ ਜਾਣਾ। ਫਿਰ ਇਹ ਡਰਾਈਵਰ ਹੀ ਅੱਜ ਦੱਸ ਦਊ ਕਿ ਕੀ ਪਾਵਰ ਹੁੰਦੀ ਡਰਾਈਵਰਾਂ ਦੀ ਔਰ ਜ਼ਰੂਰਤ ਕੀ ਹੁੰਦੀ ਹੈ ਡਰਾਈਵਰਾਂ ਦੀ। ਇਹ ਜ਼ਰੂਰਤ ਏ, ਇਹ ਬੱਸਾਂ, ਇਹ ਟਰੱਕ, ਇਹ ਜਿੰਨਾ ਚਿਰ ਨਹੀਂ ਚੱਲਣਗੇ ਤੇ ਜਿੰਨੀ ਹਿੰਦੁਸਤਾਨ ਦੀ ਜਨਤਾ ਕਿਤੇ ਨਾ ਕਿਤੇ ਘਮੇਟਿਆਂ ਚ ਆਵੇਗੀ। ਇਹ ਸਾਰਾ ਖਲਾਰਾ ਵੱਧਦਾ ਹੀ ਜਾ ਰਿਹਾ। ਔਰ ਖਬਰਾਂ ਜਿਹੜੀਆਂ ਤੁਹਾਨੂੰ ਮੁਕੇਰੀਆਂ ਵਾਲੇ ਧਰਨੇ ਦੀਆਂ ਵਿਖਾ ਰਹੇ ਹਾਂ ਔਰ ਭਰਾਵਾਂ ਨੂੰ ਬੇਨਤੀ ਕਰਨੇ ਆ ਕਿ ਸਰਕਾਰਾਂ ਤੋਂ ਕਾਨੂੰਨ ਵਾਪਸ ਕਰਾਉਣ ਵਾਸਤੇ ਵੱਧ ਤੋਂ ਵੱਧ ਧਰਨੇ ਵਿੱਚ ਪਹੁੰਚੋ, ਇਸ ਧਰਨੇ ਵਿੱਚ ਆ ਕੇ ਇਹਨਾਂ ਭਰਾਵਾਂ ਦਾ ਸਾਥ ਦਿਓ। ਔਰ ਜੇ ਗੱਲ ਕਰੀਏ, ਕੱਲ ਦੋ ਗੱਡੀਆਂ ਸੀ ਇੱਥੇ, ਅੱਜ ਪੰਜਾਹ ਗੱਡੀਆਂ ਖੜ ਗਈਆਂ ਨੇ। ਅੱਜ ਖੜ ਗਏ ਨੇ ਡਰਾਈਵਰ, ਇਕੱਠੇ ਹੁੰਦੇ ਜਾ ਰਹੇ ਨੇ ਔਰ ਵੱਖ-ਵੱਖ ਜ਼ਿਲ੍ਹਿਆਂ ਦੀਆਂ, ਵੱਖ-ਵੱਖ ਸਟੇਟਾਂ ਦੀਆਂ ਖਬਰਾਂ ਤੁਸੀਂ ਵੇਖ ਰਹੇ ਹੋ। ਉਹਨਾਂ ਖਬਰਾਂ ਵਿੱਚੋਂ ਇੱਕ ਖਬਰ ਜਿਹੜੀ ਹੈ ਇਹ ਮੁਕੇਰੀਆਂ ਦੀ ਵੀ ਏ। ਇਹ ਮੁਕੇਰੀਆਂ ਦੇ ਲੋਕ ਵੀ ਅੱਜ ਖੜੇ ਹੋ ਗਏ ਨੇ ਔਰ ਇੱਥੇ ਆ ਕੇ ਇਹ ਭਾਈਚਾਰਾ ਜੋ ਹੈ ਹਰ ਜ਼ਿਲ੍ਹੇ ਦਾ ਇਕੱਠਾ ਹੋ ਰਿਹਾ ਔਰ ਵੱਧ ਤੋਂ ਵੱਧ ਸਹਿਯੋਗ ਕਰੋ। ਦਸ ਦਿਨ ਦੀ ਮਜਬੂਰੀ ਜਿਹੜੀ ਆ ਉਹ ਮੁਸੀਬਤ ਦੇ ਵਿੱਚ ਨਾ ਪੈਣ ਦਿਓ, ਮੁਸੀਬਤ ਤੋਂ ਬਚੋ। ਮੁਸੀਬਤ ਬਹੁਤ ਵੱਡੀ ਗੱਲ ਪੈ ਰਹੀ ਆ। ਤੁਹਾਡੇ ਪਰਿਵਾਰ ਜਿਹੜੇ ਆ ਥੋੜੇ ਦਿਨਾਂ ਨਾਲ ਨਹੀਂ ਚੱਲਣੇ, ਲੰਬੇ ਸਮੇਂ ਨਾਲ ਚੱਲਣੇ ਨੇ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।